ਪ੍ਰੀਤਮ ਸਿੰਘ, ਪ੍ਰੀਤਮ ਸਿੰਘ, ਸਿੰਘ, ਪ੍ਰੀਤਮ ਸਿੰਘ। ਸਾਡੀ ਵੋਟ, ਸਾਡੀ ਵੋਟ, ਸਾਡੀ ਵੋਟ ਪ੍ਰੀਤਮ ਸਿੰਘ, ਪ੍ਰੀਤਮ ਸਿੰਘ, ਪ੍ਰੀਤਮ ਸਿੰਘ, ਪ੍ਰੀਤਮ ਸਿੰਘ, ਪ੍ਰੀਤਮ ਸਿੰਘ।
ਹਲਕਾ ਗੁਰੂ ਹਰਸਹਾਇ ਤੋਂ ਪਿੰਡ ਪੀਰੇ ਕੀ ਵਤਾੜ ਢਾਣੀ ਬੂੜਾ ਸਰਵਣ ਤੋਂ ਪ੍ਰੀਤਮ ਸਿੰਘ ਨੇ ਆਜ਼ਾਦ ਇਲੈਕਸ਼ਨ ਲੜਨ ਦੀ ਕਰ ਲਈ ਤਿਆਰੀ ਅਤੇ ਉਹਨਾਂ ਦੇ ਘਰ ਵਧਾਈ ਦੇਣ ਵਾਲਿਆਂ ਦਾ ਲੱਗਾ ਤਾਤਾ। ਅਤੇ ਨਾਲ ਹੀ ਪ੍ਰੀਤਮ ਸਿੰਘ ਨੂੰ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੁਸੀਂ ਹੀ ਸਾਡੀ ਬਾਰਡਰ ਪੱਟੀ ਦੀ ਸਾਰ ਲੈ ਸਕਦੇ ਹੋ। ਜਿਵੇਂ ਤੁਸੀਂ ਪਹਿਲਾਂ ਸਾਡੇ ਗਰੀਬਾਂ ਦੇ ਕੰਮ ਕਰਵਾਉਂਦੇ ਹੋ, ਉਸੇ ਤਰ੍ਹਾਂ ਹੀ ਸਾਡੀ ਵੀ ਮਜਬੂਰੀ ਤੁਸੀਂ ਸਮਝਦੇ ਹੋ। ਅਤੇ ਨਾਲ ਹੀ ਇਹ ਵੀ ਪ੍ਰੀਤਮ ਸਿੰਘ ਨੇ ਕਿਹਾ ਕਿ ਜਦੋਂ ਮਰਜ਼ੀ ਤੁਸੀਂ ਮੇਰੇ ਘਰ ਆਓ, ਦਿਨੇ ਆਓ, ਰਾਤ ਆਓ, ਤੁਹਾਡੇ ਵਾਸਤੇ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਹਨ। ਅਤੇ ਪਿੰਡ ਵਾਸੀਆਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਜਿੱਥੇ ਜਿੱਥੇ ਸਾਡੀਆਂ ਰਿਸ਼ਤੇਦਾਰੀਆਂ ਬੈਠੀਆਂ ਨੇ, ਅਸੀਂ ਆਪ ਤੁਹਾਡੇ ਨਾਲ ਚੱਲ ਕੇ ਅਸੀਂ ਆਪ ਜਾ ਕੇ ਪਿੰਡਾਂ ਵਿੱਚ ਵਰਕ ਕਰਾਂਗੇ, ਤੁਹਾਡੇ ਲਈ ਵੋਟਾਂ ਮੰਗਾਂਗੇ।
ਸਾਡੇ ਨਾਲ ਬਾਰਡਰ ਪੱਟੀ ਤੋਂ ਢਾਣੀ ਸਰਵਣ ਬੂੜਾ ਤੋਂ ਸਾਡੇ ਆਜ਼ਾਦ ਉਮੀਦਵਾਰ ਪ੍ਰੀਤਮ ਸਿੰਘ ਜੀ ਜਿਹੜੇ ਖੜੇ ਨੇ, ਉਹਨਾਂ ਨੇ ਆਜ਼ਾਦ ਜਿਹੜੇ ਉਮੀਦਵਾਰ ਦੇ ਕੱਲ ਨੂੰ ਜਿਹੜੇ ਨੋਮੀਨੇਸ਼ਨ ਦੇ ਫਾਰਮ ਭਰਨੇ ਨੇ। ਅਸੀਂ ਉਹਨਾਂ ਦੇ ਪਿੰਡ ਖੜੇ ਆ, ਉਹਨਾਂ ਦੇ ਘਰ ਖੜੇ ਆ, ਉਹਨਾਂ ਦੇ ਨਿਵਾਸ ਸਥਾਨ ਤੇ ਖੜੇ ਆ, ਇੱਥੋਂ ਦੇ ਲੋਕ ਉਹਦੇ ਨਾਲ ਖੜੇ ਨੇ। ਗੱਲਬਾਤ ਕਰਦੇ ਆ ਇਹਨਾਂ ਨੇ ਕਿਉਂ ਜਿਹੜੇ ਆਜ਼ਾਦ ਉਮੀਦਵਾਰ ਦੇ ਜਿਹੜੇ ਫਾਰਮ ਭਰੇ ਨੇ, ਕਿਸ ਗੱਲ ਨੂੰ ਲੈ ਕੇ ਭਰੇ ਨੇ, ਕੀ ਮੁੱਦੇ ਇਹਨਾਂ ਨੇ ਨਵੇਂ ਚੱਕਣੇ ਨੇ ਚੋਣਾਂ ਤੋਂ ਬਾਅਦ, ਜਿਹੜੇ ਜਿੱਤਣ ਤੋਂ ਬਾਅਦ ਲੋਕ ਵੀ ਇਹਨਾਂ ਨਾਲ ਖੜੇ ਨੇ। ਲੋਕਾਂ ਨੇ ਨਾਅਰੇਬਾਜ਼ੀ ਵੀ ਬਹੁਤ ਕੀਤੀ ਵੀ ਸਾਡਾ ਜਿਹੜਾ ਪ੍ਰੀਤਮ ਸਿੰਘ ਹੈ ਬਹੁਤ ਹੀ ਵਧੀਆ ਇਮਾਨਦਾਰ ਜਿਹੜਾ ਬੰਦਾ ਹੈ, ਲੋਕਾਂ ਦੇ ਜਿਹੜੇ ਕੰਮਕਾਰ ਵੀ ਵਧੀਆ ਕਰਵਾਉਂਦਾ ਹੈ। ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਬਾਈ ਜੀ ਤੁਹਾਡਾ ਜੀ?
ਪ੍ਰੇਮ ਸਿੰਘ।
ਜਿਹੜਾ ਤੁਹਾਡਾ ਪ੍ਰੀਤਮ ਸਿੰਘ ਆਜ਼ਾਦ ਇੱਥੋਂ ਇਲੈਕਸ਼ਨ ਲੜਨ ਜਾ ਰਿਹਾ, ਕਿਸ ਤਰ੍ਹਾਂ ਦਾ ਬੰਦਾ ਹੈ, ਕਿਵੇਂ ਦਾ ਬੰਦਾ ਹੈ, ਵੀ ਇਮਾਨਦਾਰ ਹੈ ਜਾਂ ਕਿਸ ਤਰ੍ਹਾਂ ਤੋਂ ਲੱਗਦਾ ਹੈ?
ਹਾਂਜੀ, ਇਹ ਇਮਾਨਦਾਰ ਬੰਦਾ ਹੈ ਜੀ। ਇਹ ਕਿਸੇ ਦੀ ਪੈਨਸ਼ਨ ਲਵਾਉਂਦਾ ਹੈ, ਕਿਸੇ ਦੀ ਫਾਰਮ, ਕੋਈ ਸ਼ਗਨ ਸਕੀਮ, ਕੋਲੋਂ ਪੈਸੇ ਲਾ ਕੇ ਇਹ ਕੰਮ ਕਰਦਾ ਹੈ। ਇਹ ਸਾਰੇ ਬਾਰਡਰ ਪੱਟੀ ਨੂੰ ਚੰਗਾ ਸੋਹਣਾ ਲੱਗਦਾ ਹੈ ਵੀ ਇਹਨੂੰ ਜਿਤਾਓ ਤੇ ਵੋਟਾਂ ਪਾ ਕੇ ਇਹਨੂੰ ਦਿੱਲੀ 'ਚ ਭੇਜੋ।
ਸਾਡੇ ਨਾਲ ਹੋਰ ਵੀ ਵੀਰ ਖੜੇ ਨੇ। ਕੀ ਨਾਮ ਵੀਰ ਜੀ ਤੁਹਾਡਾ ਜੀ?
ਇਹ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਬੂੜਾ ਸਰਵਣ।
ਤੁਹਾਡੇ ਪਿੰਡ ਤੋਂ ਅਹ, ਲੋਕ ਅਹ, ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਪ੍ਰੀਤਮ ਸਿੰਘ ਆਜ਼ਾਦ ਇਲੈਕਸ਼ਨ ਲੜਨ ਜਾ ਰਿਹਾ, ਕਿਉਂ ਲੜਨ ਜਾ ਰਿਹਾ, ਕਿਸ ਗੱਲ ਨੂੰ ਲੜਨ ਜਾ ਰਿਹਾ?
ਇਹ ਸਾ- ਕਈ ਸਰਕਾਰਾਂ ਆਈਆਂ ਨੇ, ਸਾਨੂੰ ਕੋਈ ਨਹੀਂ ਡੋਬੇ ਡੋਬੇ ਦਾ ਕੋਈ ਨਹੀਂ ਦਿੱਤਾ, ਨਾ ਦਾਲ ਆਟਾ ਕੋਈ ਨਹੀਂ ਮਿਲਾ। ਇਹ ਜਦ ਪ੍ਰੀਤਮ ਸਿੰਘ ਨੂੰ ਖੁਲਵਾਇਆ, ਅਜੇ ਤੱਕ ਕੰਮ ਵਧੀਆ ਕੀਤੀ ਜਾਂਦਾ ਹੈ ਆਮ ਤੌਰ ਤੇ, ਤੇ ਉਹਨੇ ਵੀ ਚੰਗੇ ਕਰੇ ਨੇ। ਇਹਨੂੰ ਉਮੀਦਵਾਰ ਤਾਂ ਖੁਲਵਾ- ਖੁਲਵਾਇਆ ਪ੍ਰੀਤਮ ਸਿੰਘ ਨੂੰ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ ਜੀ?
ਮਲਕੀਤ ਸਿੰਘ ਜੀ।
ਨਹੀਂ, ਜਿਹੜੇ ਪ੍ਰੀਤਮ ਸਿੰਘ ਖੜੇ ਨੇ, ਪਹਿਲਾਂ ਵੀ ਕੋਈ ਇਲੈਕਸ਼ਨ ਤੋਂ ਮੈਂਬਰੀ ਜਾਂ ਸਰਪੰਚੀ ਦੇ ਜਿੱਤੇ ਹੋਏ ਨੇ ਕਿ ਲੋਕਾਂ ਦੀ ਜਿਹੜੀ ਜਿਹੜੀ ਆਵਾਜ਼ ਨੂੰ ਬੁਲੰਦ ਕਰਦੇ ਜਾਂ ਲੋਕਾਂ ਦੀ ਸਪੋਰਟ ਕਰਦੇ ਰਹੇ ਨੇ?
ਨਹੀਂ ਨਹੀਂ, ਪਹਿਲੇ ਨਹੀਂ ਖਲੋਤੇ ਕਿਸੇ ਵੀ ਅਹ, ਪਾਰਟੀ 'ਚ, ਬਟ ਇਹ ਕੰਮ ਸਾਰਿਆਂ ਦੇ ਕਰਵਾ ਰਹੇ ਨੇ, ਕਿਉਂਕਿ ਜਿਹੜਾ ਵੀ ਹੈਂਡੀਕੈਪਟ ਹੈਗਾ ਜਾਂ ਕੋਈ ਅ, ਬੁਢਾਪਾ ਪੈਨਸ਼ਨ ਹੈ ਜਾਂ ਕੋਈ ਵੀ ਹੁੰਦਾ ਹੈ, ਸ਼ਗਨ ਸਕੀਮ ਹੁੰਦੀ ਹੈ, ਉਹਨਾਂ ਨੂੰ ਤਹਿ ਤੇ ਪਹਿਲੇ ਧਾਰ ਤੇ ਰੱਖਦੇ ਨੇ। ਕੰਮ ਸਾਰਿਆਂ ਦਾ ਕਰਵਾ ਦੇ ਨੇ, ਆਦੇ ਪੱਲੋਂ ਪੈਸੇ ਲਾ ਕੇ ਸਾਰਿਆਂ ਦਾ ਕੰਮ ਕਰਵਾ ਦੇ ਨੇ ਜੀ।
ਤੇ ਕਿਸ ਤਰ੍ਹਾਂ ਦੇ ਨੂੰ ਇਹ ਇਲਾਕੇ ਦੇ ਵਿੱਚ ਜਿਹੜਾ ਮ- ਹੁੰਗਾਰਾ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲ ਰਿਹਾ ਇਹਨਾਂ ਨੂੰ, ਯਾਨੀ ਕਿ ਦੁਨੀਆ ਵੀ ਬਹੁਤ ਜ਼ਿਆਦਾ ਚਾਹੁੰਦੀ ਹੈ ਇਹਨਾਂ ਨੂੰ, ਕਿਉਂਕਿ ਕੋਈ ਵੀ ਕੰਮ ਪੈਂਦਾ, ਜੇ ਮੈਨੂੰ ਕਈ ਵਾਰ ਪੈਂਦਾ ਜੀ, ਉਹ ਸਾਰੇ ਪਹਿਲੇ ਇਹਨੂੰ ਅ, ਯਾਦ ਕਰਦੇ ਨੇ ਜੀ, ਕਿਉਂਕਿ ਕੰਮ ਕਰਵਾਉਂਦਾ ਜੀ, ਬਹੁਤ ਜ਼ਿਆਦਾ ਕੰਮ ਇਹਨੇ ਕਰਵਾਏ ਨੇ ਜੀ। ਹਾਂਜੀ।
ਹਾਂਜੀ, ਕੀ ਨਾਮ ਅੰਕਲ ਜੀ ਤੁਹਾਡਾ?
ਖੀਨਾ ਸਿੰਘ ਮੇਰੇ ਨਾਂ ਹੈ ਜੀ ਇਹ।
ਅਹ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਪੀਰੇ ਕਾ ਰਹਿਣ ਵਾਲੇ।
ਤੇ ਪ੍ਰੀਤਮ ਸਿੰਘ ਤੁਹਾਡਾ ਕੀ ਲੱਗਦਾ?
ਇਹ ਪ੍ਰੀਤਮ ਸਾਡਾ ਹੀ ਭਤੀਜਾ ਲੱਗਦਾ ਹੈ ਤੇ ਇਹਨੂੰ ਨਾ ਬੜਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ। ਇਹ ਕੰਮ ਬੜੇ ਵਧੀਆ ਕਰਦਾ ਹੈ, ਪੈਨਸ਼ਨਾਂ ਲਵਾਉਂਦਾ ਹੈ, ਐਂਟੀ ਜਿਹੜਾ ਹਾਰੇ ਕੰਮ ਇਹ ਕਰਵਾਉਂਦਾ ਹੈ। ਸਾਨੂੰ ਪੰਜਾਹ ਸਾਲ ਹੋ ਗਏ, ਮੇਰੀ ਪੈਂਹਠ ਸਾਲ ਉਮਰ ਹੋ ਗਈ ਹੈ, ਸਾਨੂੰ ਕਿਸੇ ਵੀ ਐਮਪੀ ਨਹੀਂ ਆ ਕੇ ਪੁੱਛਾ। ਇਹ ਹਾਰੇ ਦੇ ਕੰਮ ਕਰਦਾ ਹੈ। ਅਸੀਂ ਹੁਣ ਇਸ ਟਾਈਮ ਇਹਨੂੰ ਚੁਗਾਇਆ ਵੀ ਇਹ ਐਮਪੀ ਬਣਾਈਏ, ਆਪਣੇ ਕੰਮ ਹਾਰੇ ਬਾਰਡਰ ਹੁੰਦੇ, ਜੰਗ ਲੱਗਦਾ ਹੈ, ਪੈਂਹਠ ਚ ਲੱਗਾ ਹੈ, ਇਕਹੱਤਰ ਚ ਲੱਗਾ ਹੈ, ਸਾਨੂੰ ਕਿਸੇ ਨਹੀਂ ਐਮਪੀ। ਹੁਣ ਪਾਣੀ ਆਇਆ ਹੈ, ਹਰ ਵਾਰੀ ਪਾਣੀ ਆ ਜਾਂਦਾ ਹੈ, ਸਾਡੇ ਫਸਲ ਡੁੱਬ ਜਾਂਦੇ ਨੇ, ਸਾਨੂੰ ਕਿਸੇ ਨਹੀਂ ਐਮਪੀ ਵਾਲੇ ਪੁੱਛਾ, ਨਾ ਕੋਈ ਸਾਨੂੰ ਪੱਠਾ। ਸਾਡੇ ਡੰਗਰ ਭੁੱਖੇ ਮਰ ਜਾਂਦੇ ਨੇ, ਸਾਡੇ ਨੇੜੇ ਨਹੀਂ ਕੋਈ ਆਉਂਦਾ, ਸਾਨੂੰ ਪੁੱਛਦਾ ਹੀ ਨਹੀਂ ਕੋਈ ਆ। ਤੇ ਵੋਟਾਂ ਲੈਣ ਵੇਲੇ ਫਟਾਫਟ ਆਉਂਦੇ, ਲਾਰੇ ਮਾਰ ਜਾਂਦੇ ਨੇ ਵੀ ਆਹ ਤੁਹਾਡਾ ਕੰਮ ਕਰਾਂਦੇ, ਆਹ ਕਰਦੇ, ਕੋਈ ਕੰਮ ਨਹੀਂ ਕਰਦੇ।
ਨਹੀਂ, ਇਹ ਤੁਹਾਡਾ ਜੇ ਜਿੱਤਦਾ ਤੇ ਤੁਹਾਡਾ ਕੰਮ ਕਰੇਗਾ?
ਹਾਂ, ਸਾਡਾ ਕੰਮ ਹੁੰਦਾ ਜਿੱਤਦਾ ਤਾਂ।
ਪਿੰਡਾਂ ਦੇ ਵਿੱਚ ਤੁਸੀਂ ਵਿਚਰੇ ਹੋ, ਗਏ ਹੋ ਪਿੰਡਾਂ ਦੇ ਵਿੱਚ ਲੋਕਾਂ ਦੇ ਕੋਲ ਵੋਟਾਂ ਮੰਗਣ?
ਹਾਂਜੀ, ਗਏ। ਪਿੰਡਾਂ ਦੇ ਲੋਕਾਂ ਨੇ ਬਹੁਤ ਗੱਲਬਾਤ ਕੀਤੀ ਹੈ, ਬੜੇ ਸੁਣੀ ਉਹਨਾਂ ਸਾਡੀ ਗੱਲਬਾਤ, ਕਹਿੰਦੇ ਬਿਲਕੁਲ ਪੱਕੀਆਂ ਵੋਟਾਂ ਪਾਵਾਂਗੇ।
ਨਹੀਂ, ਤੁਹਾਨੂੰ ਲੱਗਦਾ ਪੱਕੀ ਜਿੱਤ ਹੈਗੀ ਜਾਂਦੀ?
ਹਾਂ, ਜਿੱਤ ਸਾਡੀ ਹੈਗੀ ਪੱਕੀ ਹੁੰਦੀ।
ਚਲੋ, ਜਿੱਤਣ ਤੋਂ ਬਾਅਦ ਕੀ ਪਹਿਲਾਂ ਕਰੋਗੇ ਤੁਸੀਂ?
ਪ੍ਰੀਤਮ। ਜਿੱਤਣ ਤੋਂ ਬਾਅਦ ਕਿਹੜਾ ਕੰਮ ਹੋਇਆ, ਅਸੀਂ ਸਾਰਿਆਂ ਦੇ ਘਰ ਘਰ ਜਾਵਾਂਗੇ। ਜਿੱਤਣ ਤੋਂ ਬਾਅਦ ਅਸੀਂ ਕਿਹੜਾ ਕੰਮ ਸਾਨੂੰ ਆਖੇ ਲੋਕ, ਅਸੀਂ ਆਪ ਦੀ ਆਪੇ ਹੀ ਕਰਾਂਗੇ, ਘਣੇ ਲੋਕਾਂ ਦੇ ਵੇਖਦੇ ਜਾ ਰਹੇ, ਸਾਰੇ ਦੇ ਕੰਮ ਕਰਾਂਗੇ।
ਨਹੀਂ, ਬਾਕੀ ਵੀ ਸਰਕਾਰਾਂ ਬਣੀਆਂ ਨੇ, ਉਹ ਵੀ ਬੜੇ ਵਾਅਦੇ ਕਰਕੇ ਤੁਹਾਡੇ ਨਾਲ ਚਲੇ ਜਾਣ, ਕੀ ਉਹਦੇ ਵਾਂਗੂ ਤੇ ਨਹੀਂ ਝੂਠੇ ਲਾਰੇ ਲਾਉਂਦਾ ਕੋਈ?
ਵਾਹ ਵਾਅਦੇ। ਨਾ ਨਾ ਜੀ, ਉਹਨਾਂ ਵਾਂਗੂ ਨਹੀਂ ਲਾਦੇ। ਸਾਨੂੰ ਇਹਨਾਂ ਚ ਲੋਕਾਂ ਦੇ ਝੂਠੇ ਲਾਰੇ ਲਾਉਂਦੇ ਲਾਉਂਦੇ ਅਸੀਂ ਵੇਂਦੇ ਵੇਂਦੇ ਅੱਕ ਗਏ, ਮੈਂ ਸਾਨੂੰ ਕੋਈ ਨਹੀਂ ਪੁੱਛਦਾ। ਤੇ ਬਾਰਡਰ ਤੇ ਜੰਗ ਲੱਗਦਾ ਤਾਂ ਵੀ ਨਹੀਂ ਕੋਈ ਆਉਂਦਾ। ਅਸੀਂ ਇੱਥੇ ਬੈਠੇ ਬਾਰਡਰ ਤੇ ਵੇਂਦੇ ਰਹਿ ਜਾਵੀਦਾ। ਸਾਡੇ ਐਸੀ ਪਾਣੀ ਆਇਆ, ਡੰਗਰ ਹੀ ਭੁੱਖੇ ਮਰ ਗਏ। ਹਰ ਹਾਲੇ ਪਾਣੀ ਆਉਂਦਾ ਹੈ, ਸਾਨੂੰ ਬੁਰੇ ਹਾਲ ਸਾਡੇ ਹੋ ਜਾਂਦੇ ਨੇ। ਪੇਟੀਆਂ ਕੱਢ, ਮਕਾਨ ਡਿੱਗ ਪੈਂਦੇ ਨੇ, ਮਕਾਨਾਂ ਦੇ ਪੈਸੇ ਦੇਵਾਂ ਦੇ, ਸਾਨੂੰ ਕਿਸੇ ਨੇ ਕੁਝ ਵੀ ਦਿੱਤਾ।
ਹਾਂਜੀ, ਪ੍ਰੀਤਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਹਾਡੀ ਜਿਹੜੀ ਆਵਾਜ਼ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ ਜਿਹੜੀ ਜਾਣੀ ਹੈ, ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ, ਕਿੰਨਾ ਕੁ ਲੋਕਾਂ ਦਾ ਤੁਹਾਨੂੰ ਰਿਸਪੌਂਸ ਮਿਲਿਆ? ਪਿੰਡਾਂ ਦੇ ਵਿੱਚ ਤੁਸੀਂ ਗਏ ਹੋ, ਪਿੰਡਾਂ ਦੇ ਵਿੱਚ ਵਿਚਰੇ ਹੋ, ਲੋਕਾਂ ਦੇ ਵਿੱਚ ਜਾ ਕੇ ਕੀ ਲੋਕਾਂ ਦਾ ਕਹਿਣਾ ਹੈ?
ਲੋਕਾਂ ਨੇ ਮੈਨੂੰ ਬੜਾ ਸਾਥ ਦਿੱਤਾ। ਉਹਨਾਂ ਕਿਹਾ ਵੱਧ ਚੜ ਕੇ ਤੁਹਾਨੂੰ ਵੋਟਾਂ ਪਾਵਾਂਗੇ। ਸਾਡੇ ਜਦੋਂ ਸੱਤਰ ਸਾਲ ਤੋਂ ਵੋਟਾਂ ਪੈਂਦੀਆਂ ਨੇ, ਕੋਈ ਵੀ ਐਮਪੀ ਬਣਦੇ ਨੇ, ਜੋ ਫੰਡ ਆਉਂਦੀ ਏ ਉਹ ਸਾਰੀ ਘਰੇ ਲਾ ਜਾਂਦੇ ਨੇ। ਇਹ ਲੋਕਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਤੈਨੂੰ ਵੱਧ ਤੋਂ ਵੱਧ ਵੋਟਾਂ ਪਾ ਤੇ ਜਿਤਾਵਾਂਗੇ। ਮੈਂ ਲੋਕਾਂ ਨਾਲ ਇਹ ਵੀ ਵਾਅਦਾ ਕੀਤਾ ਜੋ ਕਿ ਸੈਂਟਰ ਵੱਲੋਂ ਛੇ ਕਰੋੜ ਹਰ ਸਾਲ ਆਉਂਦਾ ਹੈ, ਤੋ ਮੈਂ ਹਰੇਕ ਪਿੰਡ ਵਿੱਚ ਜਿਹੜਾ ਦੇਵਾਂਗਾ।
ਅੱਜ ਕਿੰਨੀ ਕੁ ਖੁਸ਼ੀ ਤੇਰੇ ਘਰੇ ਜਿਹੜੇ ਤੇਰੇ ਜਿੰਦਾਬਾਦ ਦੇ ਨਾਅਰੇ ਲੱਗੇ ਨੇ, ਆ ਬੀਬੀਆਂ ਵੱਲੋਂ ਲਾਏ ਗਏ ਨੇ, ਵੀਰਾਂ ਵੱਲੋਂ ਲਾਏ ਗਏ ਨੇ?
ਮੈਨੂੰ ਬਹੁਤ ਖੁਸ਼ੀ ਹੈ, ਮੈਨੂੰ ਮਾਣ ਹੈ ਇਹਨਾਂ ਤੇ। ਇਹਨਾਂ ਦਾ ਮੈਂ ਅਹਿਸਾਨ ਨਹੀਂ ਭੁੱਲਾਂਗਾ। ਪੰਜ ਸਾਲ ਤੱਕ ਜੋ ਇਹਨਾਂ ਨੂੰ ਜ਼ਰੂਰਤ ਪਵੇ, ਬਾਰਡਰ ਪੱਟੀ ਤੇ ਜਿੰਨੇ ਵੀ ਗਰੀਬ ਲੋਕ ਜਾਂ ਹੜ੍ਹ ਆਉਂਦੇ ਆ, ਇਹਨਾਂ ਨੂੰ ਨਹੀਂ ਪੁੱਛਦੇ, ਮੈਂ ਹਰ ਟਾਈਮ ਉਹਨਾਂ ਦੇ ਹਾਜ਼ਰ ਰਵਾਂਗਾ।
ਇੱਥੇ ਜਿਹੜੇ ਬਾਰਡਰ ਏਰੀਆ ਤੁਹਾਡਾ ਕਿੰਨਾ ਕੁ ਤੁਹਾਨੂੰ ਜਲਾਲਾਬਾਦ ਏਰੀਆ ਕਿੰਨਾ ਕੁ ਦੂਰ ਪੈਂਦਾ ਇੱਥੋਂ?
ਸਾਨੂੰ ਤਕਰੀਬਨ ਪੰਜ ਛੇ ਕਿਲੋਮੀਟਰ ਜਲਾਲਾਬਾਦ ਪੈਂਦਾ ਹੈ।
ਸਕੂਲ ਕਿੰਨਵੀਂ ਤੱਕ ਇੱਥੇ?
ਪੀਰੇ ਕੋ ਤਾੜ ਤੇ ਪੰਜਵੀਂ ਤੱਕ ਹੈ ਜੀ।
ਤੁਹਾਡੇ ਪਿੰਡ?
ਸਾਡੇ ਪਿੰਡ ਅਜੇ ਹਾਲੇ ਤੱਕ ਕੋਈ ਸਕੂਲ ਨਹੀਂ।
ਨਹੀਂ ਹੈਗਾ। ਕਿੰਨੀਆਂ ਵੋਟਾਂ ਕਿੰਨੀਆਂ ਤੁਹਾਡੇ ਪਿੰਡ ਦੀਆਂ?
ਸਾਡੇ ਪਿੰਡ ਬੂੜਾ ਸਰਵਨ ਦੀ
ਚਾਰ ਪਿੰਡ ਇਕੱਠੇ।
ਤਕਰੀਬਨ ਸੌ ਹਟੇ ਅਤੇ ਪੀਰੇ ਕੇ ਤਾੜ ਦੀ ਇਕੱਠੀ ਪਿੰਡ ਦੀ ਹਜ਼ਾਰ ਦੇ ਕ- ਕਰੀਬ ਹਟ ਹੋ ਗਈ।
ਕਿ ਬੱਚਿਆਂ ਵਾਸਤੇ ਤੁਸੀਂ ਸਿੱਖਿਆ ਵਾਸਤੇ ਕੀ ਸਭ ਤੋਂ ਪਹਿਲ ਦੇ ਆਧਾਰ ਤੇ ਕਰੋਗੇ? ਜਿਹੜੇ ਬੱਚੇ ਸਕੂਲ ਪੜ੍ਹਨ ਜਾਂਦੇ ਨੇ, ਕਾਫੀ ਉਹਨਾਂ ਨੂੰ ਦੂਰ ਪੈਂਦਾ ਜਿਵੇਂ ਸਕੂਲ, ਤੁਹਾਡੇ ਪਿੰਡ ਦੇ ਵਿੱਚ ਸਕੂਲ ਨਹੀਂ ਹੈਗਾ ਕਿ ਗੁਰਦੁਆਰਾ ਸਾਹਿਬ ਨਹੀਂ ਹੈਗਾ ਇੱਥੇ, ਕੀ ਤੁਸੀਂ ਇਸ ਇਹੋ ਜਿਹੇ ਕੰਮ ਨਾ ਪਹਿਲ ਦੇ ਆਧਾਰ ਤੇ ਕਰੋਗੇ?
ਹਾਂਜੀ, ਅਸੀਂ ਸਿੱਖਿਆ ਦੇ ਵਿੱਚ ਪਹਿਲ ਤਰ੍ਹਾਂ ਤੇ ਕੰਮ ਕਰਾਂਗੇ। ਇੱਥੇ ਗੁਰਦੁਆਰਾ ਸਾਡੇ ਪਿੰਡ ਵਿੱਚ ਨਹੀਂ ਬਣਿਆ ਹਾਲੇ ਤੱਕ, ਉਹਦਾ ਵੀ ਅਸੀਂ ਬਣਾਵਾਂਗੇ ਤੇ ਅੱਠਵੀਂ ਦਾ ਹਾਈ ਸਕੂਲ ਤੱਕ ਇੱਥੇ ਬਣਾਵਾਂਗੇ, ਸੈਂਟਰ ਤੱਕ ਆਵਾਜ਼ ਪਹੁੰਚਾਵਾਂਗੇ।
ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਕਿਹੜਾ ਕੰਮ ਕਰੋਗੇ?
ਸਭ ਤੋਂ ਪਹਿਲਾਂ ਇਹ ਸਿੱਖਿਆ ਦਾ ਹੀ ਕਰਾਂ ਜੀ। ਬਾਰਡਰ ਪੱਟੀ ਦੇ ਵਿਕਾਸ ਲਈ ਜਿਹੜੀ ਸੈਂਟਰ ਦੀ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਪੱਕੇ ਕਰਨ ਦਾ ਸੈਂਟਰ ਤੱਕ ਆਵਾਜ਼ ਪਹੁੰਚਾਵਾਂਗੇ। ਬਾਕੀ ਮੈਂ ਵੀਡੀਓ ਵਿੱਚ ਪਹਿਲਾਂ ਹੀ ਦੱਸ ਚੁੱਕਾ, ਉਹ ਫੇਸਬੁੱਕ ਤੇ ਵੀ YouTube ਤੇ ਪਾ ਦਿੱਤਾ, ਸਾਰੀ ਡਿਟੇਲ ਮੈਂ ਪਬਲਿਕ ਤੱਕ ਪਹੁੰਚਾ ਚੁੱਕਾ, ਉਹ ਕਾਫੀ ਸ਼ੇਅਰ ਹੋ ਚੁੱਕੀ ਹੈ। ਤੇ ਉਹਨਾਂ ਨੂੰ ਮੈਨੂੰ ਫੋਨ ਆਉਣ ਲੱਗ ਪਏ ਲੋਕ ਪਬਲਿਕ ਦੇ ਵੀ ਤੈਨੂੰ ਵੱਧ ਤੋਂ ਵੱਧ ਵੋਟਾਂ ਜਿਤਾਵਾਂਗੇ, ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ ਤੇ ਨਾ ਹੀ ਕਿਸੇ ਡਰਨ ਦੀ ਤੈਨੂੰ ਜ਼ਰੂਰਤ ਹੈ, ਤੈਨੂੰ ਘਰ ਬੈਠੇ ਹੀ ਅਸੀਂ ਜਿਤਾ ਦੇਵਾਂਗੇ।
ਠੀਕ ਹੈ। ਇਹ ਜੀ ਸਾਡੇ ਨਾਲ ਕੈਂਡੀਡੇਟ ਜਿਹੜੇ ਆਜ਼ਾਦ ਕੈਂਡੀਡੇਟ ਹੈ। ਹਾਂਜੀ, ਕੀ ਨਾਮ ਭੈਣ ਜੀ ਤੁਹਾਡਾ?
ਪਾਰੋ ਬਾਈ।
ਤੁਹਾਡੇ ਪਿੰਡ ਤੋਂ ਤੁਹਾਡਾ ਧੀ ਪੁੱਤਰ ਆਜ਼ਾਦ ਇਲੈਕਸ਼ਨ ਲੜਨ ਜਾ ਰਿਹਾ ਹੈ। ਪਹਿਲਾਂ ਵੀ ਇੱਥੇ ਕਈ ਪਾਰਟੀਆਂ ਆਈਆਂ ਨੇ, ਇਲੈਕਸ਼ਨ ਜਿੱਤ ਕੇ ਝੂਠੇ ਵਾਅਦੇ ਲਾਰੇ ਲਾ ਕੇ ਚਲੇ ਜਾਂਦੇ ਨੇ। ਕੀ ਇਹਦੇ ਤੇ ਤੁਸੀਂ ਕਿੰਨਾ ਕੁ ਵਿਸ਼ਵਾਸ ਕੀਤਾ ਵੀ ਇਹ ਵੀ ਉਹਨਾਂ ਵਾਂਗੂ ਤਾਂ ਨਹੀਂ ਕਰਦਾ ਕਿਤੇ?
ਇਹ ਉਹਨਾਂ ਵਾਂਗੂ ਨਹੀਂ ਕਰੇਦਾ, ਇਹਦੇ ਤੇ ਬੜਾ ਹੀ ਹਨੂਮਾਨ ਹੈਗਾ ਏ, ਬੰਦਾ ਇਮਾਨਦਾਰ ਏ ਤੇ ਕੰਮ ਬੜੇ ਕਰੇਦਾ, ਬੜੇ ਕਰੇਦਾ। ਅ- ਅੱਗੇ ਨਹੀਂ ਜੀ, ਕੰਮ ਕਰਦਾ ਹੁਣ ਬੜੇ ਮਾਣੇ ਹੱਦ ਕਰੇ ਤੇ ਇਹਨੂੰ ਵੋਟਾਂ ਵੱਧ ਚੜ੍ਹ ਕੇ ਪਾਉਣੀਆਂ ਨੇ, ਪਾਵਣੀਆਂ ਨੇ। ਤੇ ਚਾਹੀਦਾ ਹੈ ਜਿਹੜਾ ਗਰੀਬਾਂ ਦੀ ਦੇਖਭਾਲ ਕਰੇ, ਬੱਚਿਆਂ ਦੀ ਕਰੇ, ਜਿਹੜਾ ਪਾਣੀ ਡੋਬੇ ਆਂਦੇ ਨੇ ਉਹਨਾਂ ਦੇ ਘਰ ਘਰ ਜਾ ਤੇ ਉਹਨਾਂ ਦਾ ਪਤਾ ਹੋਰ ਲਵੇ, ਗਰੀਬਾਂ ਦੀ ਸਹਾਇਤਾ ਕਰੇ। ਸਾਨੂੰ ਇਹ ਜਿਹਾ ਬੰਦਾ ਚਾਹੀਦਾ ਹੈ।
ਕਿ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਇਹਦੇ ਵਾਸਤੇ ਮੰਗੋਗੇ ਤੁਸੀਂ?
ਜਾਂ ਬਿਲਕੁਲ ਨਾਲ ਤੁਰਾਂ ਦੇ, ਮੰਗਾਂ ਦੇ ਵੋਟਾਂ ਨਾਲ ਜਾਵਾਂ ਦੇ, ਜਿੱਥੇ ਸਾਨੂੰ ਅੰਗਾਰੇ ਅਸੀਂ ਤਿਆਰ ਖੜੇ ਹਾਂ।
ਭੈਣ ਜੀ ਤੁਹਾਡਾ?
ਸਿਮਰਨ।
ਤੁਹਾਡੇ ਅ, ਪਤੀ ਦੇਵ ਨੇ ਜਿਹੜੇ ਆਜ਼ਾਦ ਇਲੈਕਸ਼ਨ ਲੜਨ ਜਾ ਰਹੇ, ਕਿ ਤੁਸੀਂ ਪੂਰਾ ਉਹਨਾਂ ਨੂੰ ਸਹਿਯੋਗ ਦਿੱਤਾ, ਗੱਲਬਾਤ ਪਹਿਲਾਂ ਕੀਤੀ ਤੇ ਉਹਨਾਂ ਨੇ ਆਪ ਚ ਰਿਹਾ ਵੀ ਅ, ਜਿਹੜਾ ਇਲੈਕਸ਼ਨ ਲੜ
ਹਾਂਜੀ ਹਾਂਜੀ। ਕੀਤਾ ਕੰਮ ਜੋ ਵੀ ਕੀਤਾ ਅਸੀਂ। ਅਸੀਂ ਸੋਚਿਆ ਵੀ ਕਦੇ ਨਹੀਂ ਗਰੀਬਾਂ ਨੂੰ ਕੋਈ ਸਹੂਲਤ ਨਹੀਂ ਆਪਣੇ ਪਿੰਡਾਂ 'ਤੇ ਮਿਲੀ ਜਾਂ ਕਿਸੇ ਤਰ੍ਹਾਂ ਵੀ ਮਜਬੂਰ ਹੋ ਕੇ ਕਦਮ ਚੁੱਕਣਾ ਪਿਆ ਹੈ ਗਰੀਬਾਂ ਬਾਰੇ। ਵੀ ਜੋ ਵੀ ਕੋਈ ਵੀ ਬਿਰਾਦਰੀ ਦੇ ਹੈਗੇ ਨੇ, ਇਹ ਨਹੀਂ ਹੈਗਾ ਇਕੱਲੇ ਰਾਵਾਂ ਸਿੱਖਾਂ ਨੂੰ, ਹਰ ਬਿਰਾਦਰੀ ਨੂੰ ਬਲੋਕ ਕਰਨੇ ਆ।
ਅੱਛਾ, ਸਾਰੀਆਂ ਬਰਾਦਰੀਆਂ ਕੋਲ ਵੋਟਾਂ ਮੰਗਣ ਤੁਸੀਂ ਜਾਓਗੇ?
ਹਾਂਜੀ, ਜਾਵਾਂਗੇ।
ਕੱਲੀ ਕੱਲੀ ਬਰਾਦਰੀ ਵੋਟ ਨਾਲ ਨਹੀਂ ਜਿੱਤਿਆ ਜਾ ਸਕਦਾ।
ਨਹੀਂ ਨਹੀਂ, ਬਿਲਕੁਲ ਨਹੀਂ, ਕਦੇ ਕਦੇ ਨਹੀਂ ਹੁੰਦਾ ਇਹ।
ਤੁਸੀਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਹੁਣ ਜਾਓਗੇ ਇਸ ਟਾਈਮ ਵੋਟਾਂ ਮੰਗਣ?
ਇਹ ਸਾਰੇ ਪਿੰਡਾਂ ਵਿੱਚ ਜਾਵਾਂਗੇ, ਜਿੱਥੇ ਤੱਕ ਸਾਡੀ ਪਹੁੰਚ ਹੋਈ ਜਾ ਸਕਦੇ ਹਾਂ, ਉੱਥੇ ਤੱਕ ਜਾਵਾਂਗੇ।
ਤੇ ਅੱਜ ਤੁਹਾਡੇ ਘਰ ਲੋਕ ਆਏ ਨੇ, ਬੜੀ ਖੁਸ਼ੀ ਦੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ। ਤੇ ਕਿੰਨਾ ਕੁ ਤੁਹਾਨੂੰ ਮਨ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਖੁਸ਼ੀ ਹੈ ਵੀ ਅੱਜ ਜਿਹੜੇ ਤੁਹਾਡੇ ਪਤੀ ਦੇ ਨਾਮ ਦੇ ਜਿਹੜੇ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ, ਲੋਕਾਂ ਵੱਲੋਂ ਬੜਾ ਪਿਆਰ ਸਹਿਯੋਗ ਮਿਲਿਆ ਇਹਨਾਂ ਨੂੰ, ਕਿੰਨੀ ਕੁ ਖੁਸ਼ੀ ਤੁਹਾਡੇ ਅੰਦਰ?
ਸਾਨੂੰ ਬਹੁਤ ਹੀ ਖੁਸ਼ੀ ਹੈ ਤੇ ਇਹਨਾਂ ਦਾ ਮਾਣ ਹੈ ਸਾਡੇ ਤੇ, ਸਾਨੂੰ ਇਹਨਾਂ ਤੇ ਹੈ, ਆਪਣੇ ਪਿੰਡਾਂ ਵਾਲੇ ਲੋਕਾਂ ਤੇ, ਵੀ ਸਾਨੂੰ ਇਹੋ ਹੀ ਜਿਤਾਵਣਗੇ ਤੇ ਅਸੀਂ ਇਹਨਾਂ ਦਾ ਬਹੁਤ ਕਦੇ ਨਹੀਂ ਇਹਨਾਂ ਦਾ ਭੁੱਲਾਂਗੇ ਮਾਣ।
ਜੇ ਤੁਹਾਡੇ ਕੋਈ ਬੂਹੇ ਤੇ ਕਿਸੇ ਤਰ੍ਹਾਂ ਦਾ ਕੋਈ ਅਹ, ਸਹੂਲਤ ਲੈਣ ਵਾਸਤੇ ਆਉਂਦਾ ਜਾਂ ਕੋਈ ਬੰਦਾ ਬਿਮਾਰ ਹੁੰਦਾ ਹੈ, ਕਿ ਉਹਨਾਂ ਵਾਸਤੇ ਕੀ ਸਹੂਲਤਾਂ ਤੁਸੀਂ ਦਿਓਗੇ?
ਅਸੀਂ ਉਹਨਾਂ ਬਾਰੇ ਬਿਲਕੁਲ ਸੋਚਾਂਗੇ, ਜੋ ਵੀ ਸਾਤੋਂ ਕਰਨਾ ਪਿਆ ਅਸੀਂ ਕਰਾਂਗੇ ਉਹਨਾਂ ਬਾਰੇ। ਵੀ ਇਹ ਨਿਗਾਹ ਵੀ ਕਹਿ ਦੇਵਾਂਗੇ ਵੀ ਸਾਡਾ ਜੇ ਪਰਿਵਾਰ ਘਰੇ ਨਿਗਾਹ ਜਾਂ ਕੁਝ ਵੀ, ਅਸੀਂ ਆਪ ਕਹਾਂਗੇ ਸਾਡੇ ਘਰ ਸਾਰੇ ਜੀ ਹੈਗੇ ਆ।
ਪਤੀ ਪਤੀ ਤੋਂ ਬਿਨਾ, ਪਤੀ ਘਰੇ ਨਹੀਂ ਹੁੰਦਾ, ਉਸ ਤੋਂ ਬਾਅਦ ਤੁਸੀਂ ਸਾਰਾ ਪਿੰਡ ਨੂੰ ਸੰਭਾਲ ਲਓਗੇ ਨਾ, ਪਿੰਡ 'ਚ ਕੋਈ ਵੀ ਆਉਂਦਾ ਤਾਂ?
ਹਾਂਜੀ, ਬਿਲਕੁਲ ਸੰਭਾਲਾਂਗੇ। ਅੱਗੇ ਵੀ ਸੰਭਾਲੀ ਗਏ। ਜਦੋਂ ਕੋਈ ਆਪਣੇ ਘਰੇ ਰਿਸ਼ਤੇਦਾਰ ਵੀ ਆਉਂਦਾ ਏ ਵੀ ਇਹਦੇ ਕੁਝ ਵੀ ਕੰਮ ਕਰਦੇ ਨੇ, ਸਾਰੇ ਆਪਣੇ ਪਹਿਲਾਂ ਘਰੇ ਹੀ ਆਉਂਦੇ ਨੇ, ਉਹਨਾਂ ਨੂੰ ਚਾਹ ਪਾਣੀ ਵਗੈਰਾ ਪਿਆ ਤੋਰ ਕੇ ਘੱਲੀ ਦਾ ਏ, ਕਵੀ ਦਾ ਵੀ ਅੱਜ ਘਰੇ ਨਹੀਂ ਗਏ, ਤੁਹਾਡੀ ਗੱਲ ਜ਼ਰੂਰ ਕਰਵਾਵਾਂਗੇ। ਤੇ ਇਹਨੂੰ ਕਹਿ ਦੇਵੀਦਾ ਵੀ ਕਿ ਆਪਣੇ ਘਰੇ ਵੀ ਆਏ ਸੀ ਤਾਂ ਉਹਨਾਂ ਨਾਲ ਗੱਲ ਕਰੋ ਵੀ ਉਹਨਾਂ ਨੂੰ ਕੋਈ ਲੋੜ ਸੀਗੀ ਤੁਹਾਡੀ, ਤੇ ਬਿਲਕੁਲ ਉਹਨਾਂ ਦੀ ਗੱਲ ਸੁਣਦੇ ਨੇ।